ਦੀ ਖਨਾਰੀ ਜਿਹੜਾ ਹੈਡਵਰਕਸ ਆ ਉਥੇ ਪਹੁੰਚੇ ਆ ਮੇਰੇ ਨਾਲ ਮਨਜੋਗ ਡਿਪਟੀ ਕਮਿਸ਼ਨਰ ਸੰਗਰੂਰ ਨੇਗੇ ਸੋ ਸਥਿਤੀ ਦਾ ਜਾਇਜ਼ਾ ਲੈਣ ਲਈ ਆਇਆ ਕਿ ਸਾਰੇ ਅਫਸਰ ਸਾਹਿਬਾਨ ਬੁਲਾਏ ਨੇਗੇ ਕਿ ਪਾਣੀ ਦਾ ਘੱਗਰ ਦਾ ਲੈਵਲ ਜਿਹੜਾ ਕਿਸਤੇ ਚੱਲ ਰਿਹਾ ਘੱਗਰ ਦਾ ਲੈਵਲ ਜਿਹੜਾ ਉਹ ਫਿਲਹਾਲ ਕੰਟਰੋਲ ਆ 743.7 ਤੇ ਆਗਾ ਡेंजर ਲੈਵਲ ਤੋਂ ਕਾਫੀ ਥੱਲੇ ਆਗਾ ਸੋ ਆਉਣ ਵਾਲੇ ਸਮੇਂ 'ਚ ਵੀ ਸਾਨੂੰ ਆਸ਼ਾ ਹੈ ਕਿ ਜਿਉਂ-ਜਿਉਂ ਮੀਂਹ ਘੱਟੀ ਜਾਊਗਾ ਪਾਣੀ ਹੋਰ ਥੱਲੇ ਜਾਇ ਜਾਊਗਾ ਸੋ ਸਾਰੀ ਜਗ੍ਹਾ ਤੇ ਜਿੱਥੇ-ਜਿੱਥੇ ਪਹਿਲਾਂ ਬਰੀਚਸ ਹੋ ਜਾਂ ਸੀਗੀਆਂ ਲਾਸਟ ਟਾਈਮ ਦੇ ਵਿੱਚ ਟੁੱਟਿਆ ਸੀ ਕੱਗਰ ਉੱਥੇ ਜਿਹੜਾ ਅਸੀਂ ਉਹਨੂੰ ਹੋਰ ਤਕੜਾ ਕਰ ਦਿੱਤਾ ਗਿਆ ਉਹਨੂੰ ਹੋਰ ਸਟਰੈਂਥਰਿੰਗ ਕਰ ਦਿੱਤਾ ਗਿਆ ਪਰ ਬਾਦੂ 2 ਲੱਖ ਬੈਗ ਜਿਹੜੇ ਨੇ ਭਰ ਆ ਕੇ ਮਿੱਟੀ ਦੇ ਉਹ ਵੀ ਰੱਖੇ ਗਏ ਨੇ 1 ਲੱਖ ਬੈਗ ਆਲਰੇਡੀ ਸੀਗਾ 2 ਲੱਖ ਬੈਗ ਹੋਰ ਰੱਖੇ ਹੋਏ ਨੇ ਕਿ ਤਾਂ ਕਿ ਕਿਦੋਂ ਵੀ ਬਰੀਚ ਨਾ ਸਕੇ ਸੋ ਬਿਲਕੁਲ ਮੈਨੂੰ ਲੱਗਦਾ ਕਿ ਆਮ ਤੌਰ ਤੇ ਬ੍ਰੀਚ ਜਿਹੜੀ ਆ ਉਹ 747 ਜਾਂ 48 ਪੁਆਇੰਟ ਤੇ ਆਉਂਦੀ ਸੀ ਇਸ ਵਾਰ 750 ਦਾ 50 ਤੱਕ ਦੇ ਅਸੀਂ ਪ੍ਰਬੰਧ ਕੀਤੇ ਨੇ ਕਿ ਜੇ 750 ਫਿਟ ਲੈਵਲ ਦਾ ਪਾਣੀ ਆ ਜਾਏ ਤਾਂ ਵੀ ਜਿਹੜਾ ਉਹ ਬ੍ਰੀਚ ਨਾ ਹੋਵੇ ਸੋ ਸਰਕਾਰ ਪੂਰੀ ਮਸਤੈਦੀ ਦੇ ਦਿੱਤੀ ਆ ਸਾਰੇ ਅਫਸਰ ਸਹਿਬਾਨ ਖੁਦ ਮੈਂ ਪੰਜਾਬ ਸਰਕਾਰ ਸਾਰੇ ਕੈਬਨਿਟ ਮੰਤਰੀ ਉਹ ਬਿਲਕੁਲ ਲੋਕਾਂ ਦੇ ਵਿਚਾਰ ਨੇ ਕਿ ਕੋਈ ਪੈਨਿਕ ਹੋਣ ਦੀ ਲੋੜ ਨਹੀਂ ਪ੍ਰਸ਼ਾਸਨ ਬਿਲਕੁਲ ਪੱਪਾਂ ਦੇ ਭਾਰ ਆਗਾ ਸਾਰੇ ਅਫਸਰ ਸਹਿਬਾਨ ਪੱਪਾਂ ਦੇ ਭਾਰ ਨੇ ਸਾਡੇ ਚਾਹੋ ਪੰਜਾਬ ਪੁਲਿਸ ਸਾਹਿਬ ਸਿਵਲ ਪ੍ਰਸ਼ਾਸਨ ਸਾਾਰੇ ਜਣੇ ਇਕਦਮ ਪੂਰੀ ਮਸਤਾਈਦੀ ਨਾਲ ਕੰਮ ਕਰ ਰਹੇ ਨੇ ਕਿ ਜਿੱਥੇ ਵੀ ਕਿਤੇ ਪਾਣੀ ਆਉਂਦਾ ਅਲਰਟ ਉਸੇ ਸਮੇਂ ਅਸੀਂ ਅਫਸਰ ਸਾਹਿਬਾਨ ਨੂੰ ਭੇਜਿਆ ਛੋਟੀ ਜੀ ਘਟਨਾ ਵਾਪਰੀ ਸੀ ਇਮੀਡੀਏਟਲੀ ਵਿਦਨ 5 ਮਿੰਟਸ ਅਫਸਰ ਉੱਥੇ ਪਹੁੰਚ ਗਏ ਤਾਂ ਕਿ ਲੋਕਾਂ ਚ ਪੈਨਿਕ ਨਾ ਹੋਵੇ ਪਰ ਲੇਕਿਨ ਮੇਰੀ ਲੋਕਾਂ ਨੂੰ ਸਲਾਹ ਕਿ ਆਪਣੇ ਪਸ਼ੂਆਂ ਨੂੰ ਬਚਾਉਣ ਦੇ ਲਈ ਥੋੜਾ ਉਹਨਾਂ ਨੂੰ ਉੱਚੇ ਜਗ੍ਹਾ ਤੇ ਲੈ ਕੇ ਜਾਓ ਜੇ ਕੋਈ ਕਿਸੇ ਨੂੰ ਲੋੜ ਆ ਪ੍ਰਬੰਧ ਕਿਸੇ ਵੀ ਚੀਜ਼ ਦੀ ਲੋੜ ਆ ਤਤ੍ਰੰਤ ਆਪਣੇ ਸਰਪੰਚ ਨੂੰ ਸੰਪਰਕ ਕਰਨ ਸਰਪੰਚ ਸਾਹਿਬਾਨ ਨੂੰ ਬੇਨਤੀ ਹੈ ਕਿ ਬੀਡੀਪੀ ਸਾਹਿਬ ਨਾਲ ਕਰਨ ਐਸਜੀਓ ਸਾਹਿਬਾਨ ਨਾਲ ਕਰਨ ਐਸਐਚਓ ਸਾਹਿਬਾਨ ਦੇ ਨਾਲ ਕਰਨ ਕਿਸੇ ਵੀ ਅਫਸਰ ਸਾਹਿਬਾਨ ਦੇ ਨਾਲ ਸੰਪਰਕ ਕਰਨ ਸਾਡੇ ਡੀਸੀ ਸਾਹਿਬਾਨ ਖੁਦ ਮੈਂ ਲਗਾਤਾਰ ਨਿਗਰਾਨੀ ਰੱਖ ਰਿਆਂਗੇ ਜਿੱਥੇ ਵੀ ਕੋਈ ਪ੍ਰੋਬਲਮ ਆਊਗੀ ਅਸੀਂ ਵਿਦਨ 10 ਮਿੰਟਸ ਉੱਥੇ ਪਹੁੰਚਾਂਗੇ ਤਾਂ ਕਿ ਲੋਕਾਂ ਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ ਹੁਣ ਤੱਕ ਕੋਈ ਵੀ ਨੁਕਸਾਨ ਸਿਰੂਰਚ ਨਹੀਂ ਹੋਇਆ ਮੰਤਰੀ ਜੀ ਕਈ ਦਸ਼ਕਾਂ ਤੋਂ ਮਸਲਾ ਹੈ ਇਹ ਕਦਰਦਾ ਹੈ ਕਿਉਂਕਿ ਕੁਸੀਂ ਸਮਝਦੇ ਨਹੀਂ ਕਿ ਹਿਮਾਚਲ ਤੋਂ ਪਾਣੀ ਆਂਦਾਗਾ ਮੋੜ ਤੇ ਜਿਹੜਾ ਮੋੜ ਕਰਕੇ ਵਹਾਹ ਹੋਣ ਕਰਕੇ ਗੱਗ ਗੱਗ ਡੁੱਰਦੀ ਹੈ। ਬਿਲਕੁਲ ਇਹ ਮਾਮਲਾ ਜਿਹੜਾ ਕੇਂਦਰ ਸਰਕਾਰ ਨੂੰ ਚਾਹੀਦਾ ਮੈਂ ਇਹਦੇ ਬਾਰੇ ਆਲਰੇਡੀ ਡਾਕੂਮੈਂਟ ਦੀ ਸਟੱਡੀ ਕੀਤੀ ਆ ਕਿ ਜਿੱਤੇ ਤੱਕ ਤਾਂ ਅਸੀਂ ਨੇ ਪੱਕਾ ਕੀਤਾ ਹੋਇਆਗਾ ਉੱਥੇ ਤਾਂ ਕੋਈ ਪ੍ਰੋਬਲਮ ਨਹੀਂ ਆਉਂਦੀ। ਅੱਗੇ ਜਾ ਕੇ ਹਰਿਆਣਾ ਨੇ ਹਰਿਆਣਾ ਸਟੇਟ ਨੇ ਜਿਹੜੀ ਸਟੇ ਲਈ ਹੋਈ ਆ ਇਸੇ ਗੱਲ ਕਰਕੇ ਸਾਨੂੰ ਜਿਹੜੀ ਪ੍ਰੋਬਲਮ ਆਉਂਦੀ ਆ ਔਰ ਮੇਰੀ ਕੇਂਦਰ ਸਰਕਾਰ ਨੂੰ ਬੇਨਤੀ ਆ ਕਿ ਹਰਿਆਣਾ ਸਰਕਾਰ ਨਾਲ ਗੱਲ ਕਰਕੇ ਉਹ ਜਿਹੜਾ ਕੇਸ ਆ ਵਾਪਸ ਲਿਆ ਜਾਵੇ ਅਸੀਂ ਇਹਨੂੰ ਪੱਕਾ ਕਰ ਦਵਾਂਗੇ ਸਦਾ ਲਈ ਇਹਦਾ ਹੱਲ ਜਿਹੜਾ ਹੋ ਜਾਊਗਾ ਅਸੀਂ ਹੱਲ ਕਰਨ ਨੂੰ ਤਿਆਰ ਆ ਪਰ ਲੇਕਿਨ ਆਂਗਰੇਬਲ ਸੁਪਰੀਮ ਕੋਰਟ ਨੇ ਸਟੇ ਆਰਡਰ ਜਾਰੀ ਕੀਤੇ ਨੇ ਉਹ ਲਏ ਹੋਏ ਨੇ ਹਰਿਆਣਾ ਨੇ ਹੈਲਪਲਾਈਨ ਨੰਬਰ ਆਲਰੇਡੀ ਸਾਰੇ ਜਾਰੀ ਕੀਤੇ ਹੋਏ ਨੇ ਜੀ ਸਾਰੇ ਪ੍ਰਸ਼ਾਸਨ ਕੋਲ ਦੇ ਲੋਕਾਂ ਕੋਲ ਦੇ ਨੇ ਕਿ ਸਾਰੇ ਅਸੀਂ ਬੁਸਤੈਦੀ ਨਾਲ ਕੰਮ ਕਰ ਰਹੇ ਆ ਕੱਲ ਅਸੀਂ ਲੈਰੇ ਵਾਲੀ ਸਾਈਡ ਤੇ ਅਸੀਂ ਅੱਜ ਇਧਰ ਆ ਗਏ ਹਣ ਵੀ ਸਾਡੇ ਮੈਂਬਰ ਪਾਰਲੀਮੈਂਟ ਮੀਟ ਇਅਰ ਵੀ ਪਹੁੰਚ ਲਿਖ ਤੂੰ ਜਗ੍ਹਾ ਤੇ ਸਾਰਾ ਸਾਰੇ ਐਮ ਐਲ ਏ ਮੰਤਰੀ ਸਾਹਿਬ ਗਰਾਊਂਡ ਤੇ ਨੇਗੇ ਔਰ ਸਾਰੇ ਅਫਸਰ ਗਰਾਊਂਡ ਤੇ ਨੇਗੇ ਸੋ ਹੁਣ ਤਾਂ ਪ੍ਰਮਾਤਮਾ ਅਗੇ ਇਹੀ ਅਰਦਾਸ ਕਰਦੇ ਆਂਗੇ ਕਿ ਪ੍ਰਮਾਤਮਾ ਜਿਹੜਾ بارش ਨੂੰ ਬੰਦ ਕਰੇ ਤੇ ਤਾਂ ਕਿ ਲੋਕ ਜਿਹੜਾ ਉਹ ਅੱਛੇ ਤਰੀਕੇ ਨਾਲ ਰਹਿ ਸਕਣ ਸਰ ਅਖੀਰ ਤੇ ਸੰਗਤ ਨੂੰ ਲੋਕਾਂ ਨੂੰ ਕੀ ਮੈਸੇਜ ਦੇਣੇ ਜਾਓਗੇ ਤੁਸੀਂ ਮੇਰੀ ਤਾਂ ਸਾਰਿਆਂ ਨੂੰ ਇਹੀ ਮੈਸੇਜ ਆ ਕਿ ਆਪਾਂ ਇਸ ਜਿਹੜੀ ਜਿਹੜੀ ਮੈਂ ਤਾਂ ਮੈਂ ਮੈਂ ਸਮਵੰਦਾ ਮਾੜਾ ਸਮਾਂ ਚੱਲ ਰਿਹਾ ਉਹਦੇ ਵਿੱਚ ਆਪਾਂ ਇੱਕ ਦੂਜੇ ਦੀ ਮਦਦ ਕਰੀਏ ਇੱਕ ਦੂਜੇ ਦੇ ਨਾਲ ਖੜੀਏ ਜੇ ਕਿਸੇ ਨੂੰ ਹਰੇਚਾਰੇ ਦੀ ਲੋੜ ਆ ਤਾਂ ਹਰਾਚਾਰਾ ਪਹੁੰਚਾਇਆ ਜਾਵੇ ਜੇ ਕਿਸੇ ਨੂੰ ਖਾਦ ਬਸਤਾ ਦੀ ਲੋੜ ਆ ਉਹ ਪਹੁੰਚਾਇਆ ਜਾਵੇ ਔਰ ਜੇ ਕੋਈ ਨਹੀਂ ਪਹੁੰਚਾ ਸਕਦਾ ਉਦੋਂ ਸਾਡੇ ਨਾਲ ਸੰਪਰਕ ਕਰੇ ਅਸੀਂ ਆਲਰੇਡੀ ਬਫਰ ਸਟਾਕ ਜਿਹੜਾ ਰੱਖਿਆ ਹੋਇਆ ਹੈਗਾ ਜਿੱਥੇ ਵੀ ਲੋੜ ਹੁੰਦੀ ਹੈ ਸਾਡੇ ਐਸਡੀਐਮ ਸਾਹਿਬਾਨ ਖੜੇ ਨੇਗੇ ਲਹਿਰੇ ਤੋਂ ਇਹ ਦੇਖਦੇ ਨੇ ਖੁਦ ਇਹ ਪਹੁੰਚਾ ਰਹੇ ਨੇਗੇ ਅਸੀਂ ਪਹੁੰਚਾ ਰਹੇ ਹਾਂ ਪਰ ਫਿਰ ਵੀ ਜੇ ਕੋਈ ਨੇੜੇ ਹੈਗਾਗਾ ਪਰਿਵਾਰ ਦੇ ਸੋ ਮੈਂ ਸਮਝਦਾ ਇੱਕ ਦੂਜੇ ਦੀ ਮਦਦ ਕਰਨ ਦਾ ਸਮਾਂਗਾ ਨਾ ਕਿ ਕਿਸੇ ਚੀਜ਼ ਨੂੰ ਰਾਜਨੀਤੀ ਕਰਨ ਦਾ ਸਮਾਂ ਨਹੀਂ ਹੈਗਾ ਹੁਣ ਇੱਕ ਦੂਜੇ ਦੀ ਮਦਦ ਕਰਨ ਦਾ ਸਮਾਂ ਹੈ ਜਿਸ ਦਾ ਕੋਈ ਹੈਲਪ ਨੰਬਰ ਹੈ ਜੋ ਸੰਘੂ ਡਿਸਟ੍ਰਿਕਟ ਲਈ ਵੀ ਸੰਪਰਕ ਕਰ ਸਕਣਗੇ ਬਿਲਕੁਲ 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 ਜਿਹੜਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਜਿਹੜਾ ਹੈ ਜ਼ਿਲ੍ਹਾ ਕੰਟਰੋਲ ਰੂਮ ਦਾ ਵੀ ਨੰਬਰ ਹੈ ਐਂਡ ਜਿਹੜਾ ਆਪਣਾ ਸਬ ਡਿਵੀਜ਼ਨ ਦੇ ਜਿਹੜੇ ਨੇ ਐਸਟੀਐਮ ਦਫ਼ਤਰ ਤੇ ਇਹ ਜਿਹੜਾ ਸਾਡਾ ਖਨੋਰੀ ਦਾ ਜਿਹੜਾ ਫਲੱਡ ਕੰਟਰੋਲ ਰੂਮ ਹੈ ਉਹਦਾ ਨੰਬਰ ਹੈ ਜੀ 87200 50 ਠੀਕ ਹੈ ਜੀ ਇਸ ਤੇ ਲੋਕ ਸੰਪਰਕ ਕਰ ਸਕਦੇ ਨੇ ਲੋਕ ਸੰਪਰਕ ਕਰ ਸਕਦੇ ਨੇ ਬਿਲਕੁਲ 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 ਐਂਡ ਅਸੀਂ ਪੂਰੇ ਮੁਸਤੈਦ ਅਸੀਂ ਪੂਰੇ ਅਲਰਟ